ਸਾਡੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਕੈਬਨਿਟ ਮੰਤਰੀ ਵੀ ਪਹੁੰਚ ਚੁੱਕੇ ਨੇ।
ਦਸ ਮਿੰਟ ਜੀ, ਮੈਂ ਤੁਹਾਨੂੰ ਜੀ।
ਉਹਨਾਂ ਦੇ ਇੱਥੇ
ਖੁੱਲਾ ਕਿਹੜਾ ਇਹਨਾਂ ਦੇ ਵਿੱਚੋਂ?
ਆ ਗਿਆ ਚੰਨੀ, ਆ ਗਿਆ ਚੰਨੀ, ਆ ਗਿਆ ਚੰਨੀ, ਆ ਗਿਆ ਚੰਨੀ। ਕਾਂਗਰਸ ਪਾਰਟੀ, ਕਾਂਗਰਸ ਪਾਰਟੀ ਜਿੱਤੂਗਾ ਬਈ ਜਿੱਤੂਗਾ, ਜਿੱਤੂਗਾ ਬਈ ਜਿੱਤੂਗਾ, ਜਿੱਤੂਗਾ ਬਈ ਜਿੱਤੂਗਾ। ਸਰਦਾਰ ਚਰਨਜੀਤ ਸਿੰਘ ਚੰਨੀ, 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 ਸਰਦਾਰ ਚਰਨਜੀਤ ਸਿੰਘ ਚੰਨੀ। Congress party, Congress party, Congress party, Congress party. ਸ- ਸਰਦਾਰ ਚਰਨਜੀਤ ਸਿੰਘ ਚੰਨੀ। ਕਰੂੰਗਾ ਹੁਣ ਸਾਡੇ, ਮੈਂ ਹੁਣ ਬੇਨਤੀ ਕਰੂੰਗਾ ਸਾਡੇ ਐਕਸ ਐਮਐਲਏ ਹਲਕਾ ਸ਼ਾਮਪੁਰ ਪਵਨ ਆਦੀਆ ਜੀ, ਉਹ ਵਿਚਾਰ ਰੱਖਣਗੇ ਐਕਸ ਐਮਐਲਏ। ਉਹਨਾਂ ਤੋਂ ਬਾਅਦ ਸਾਡੇ ਸੁੰਦਰ ਸ਼ਾਮ ਅਰੋੜਾ ਜੀ ਐਕਸ।
ਬਹੁਤ ਹੀ ਸਤਿਕਾਰਯੋਗ ਇਸ ਇਲਾਕੇ ਦੇ ਮਾਈ ਭਾਈ, ਜਿਨ੍ਹਾਂ ਦੇ ਦਰਸ਼ਨਾਂ ਨੂੰ ਪੰਜਾਬ ਦੀ ਰੂਹ ਰਵਾਨ, ਦਲਿਤਾਂ ਦੇ ਮਸੀਹਾ, ਪੰਜਾਬ ਦੇ ਸਾਬਕਾ ਮੁੱਖ ਮੰਤਰੀ ਸਟੇਜ ਤੋਂ ਆਪਣੀ ਗਾਥਾ ਕਹਿੰਦੇ ਆ ਔਰ ਉਹਨਾਂ ਦੀ ਸ਼ਿਰਕਤ ਇੱਕ ਅਲੱਗ ਤਰ੍ਹਾਂ ਦੀ ਮਸਰੂਫੀਅਤ ਹੁੰਦੀ ਹੈ। ਜੋ ਵਰਕਰਾਂ ਦੇ ਦਿਲਾਂ ਦੀ ਧੜਕਣ ਸ਼ਰਮਾ ਸਾਹਿਬ, ਉਹਨਾਂ ਦੇ ਨਾਲ ਦੁਆਬੇ ਦੀ ਆਨ ਤੇ ਸ਼ਾਨ, ਜਿਨ੍ਹਾਂ ਦਾ ਨਾਮ ਬਹੁਤ ਹੀ ਗੌਰਵ ਦੇ ਨਾਲ ਲਿਆ ਜਾਂਦਾ ਹੈ, ਮੇਰੀ ਮੁਰਾਦ ਰਾਣਾ ਸਾਹਿਬ ਤੋਂ ਹੈ, ਜਿਹੜਾ ਹਰ ਗਰੀਬ ਦੀ ਇੱਕ ਆਸ ਤੇ ਉਮੀਦ ਹੈ, ਜਿਹੜੇ ਕਿ ਇੱਕ ਲੰਬੇ ਸਮੇਂ ਤੋਂ ਜਿੰਦਾ ਸ਼ਹੀਦ ਦੀ ਬਹੂ ਕਿਹਾ ਜਾਂਦਾ ਡਾਕਟਰ ਕੇਵਲ ਕ੍ਰਿਸ਼ਨ ਜੀ ਦੀ ਔਰ ਮੇਰੇ ਮਿੱਤਰ ਬੱਬੀ ਸਾਹਿਬ, ਰਜਨੀਸ਼ ਬੱਬੀ ਜੀ ਮੁਕੇਰੀਆਂ, ਮਹਿਫਿਲ ਦੇ ਸਾਹਿਬੇ ਸਦਰ, ਬਜ਼ੁਰਗਾਂ ਦੇ ਲਖਤ ਜਿਗਰ, ਜਿਹੜੇ ਹਮੇਸ਼ਾ ਇੱਕ ਦਰਦ ਲੈ ਕੇ ਤੇ ਉਹਨਾਂ ਦੇ ਚਿੰਨ੍ਹ ਤੇ ਚੱਲਦੇ ਹੋਏ ਇਹ ਜਿਹੜੇ ਵਿੱਚ ਵਿਰਾਜਮਾਨ ਨੇ, ਮੈਂ ਕਹਾਂਗਾ ਉੱਠ ਕੇ ਇੱਕ ਵਾਰੀ ਸਵਾਗਤ ਕਰੋ ਰਣਜੀਤ ਹੋਰਾਂ ਰਣਜੀਤ ਹੋਰਾਂ ਨੂੰ ਆਪਾਂ ਸਾਰੇ। ਔਰ ਉਹਨਾਂ ਦੇ ਦੇ ਜੁਝਾਰੂ ਲੀਡਰ, ਦੇਸ਼ ਤੋਂ ਕੁਰਬਾਨ ਹੋਣ ਵਾਲੇ, ਸਾਰੇ ਹੀ ਤੁਸੀਂ ਜਾਣਦੇ ਹੋ। ਕਦਮ ਚੱਲ ਕੇ ਇਹ ਪਾਰਲੀਮੈਂਟ ਤੇ ਵਿਧਾਨ ਸਭਾ ਤੱਕ ਪਹੁੰਚੇ ਤੇ ਪੈਰਾਸ਼ੂਟਰ ਇਹਨਾਂ ਚੋਂ ਕੋਈ ਨਹੀਂ ਹੈ।
ਇੰਡੀਆ ਕਾਂਗਰਸ ਦੇ ਇਹ ਸਾਰਾ ਪਿੰਡ ਕਾਂਗਰਸੀ ਸੀ, ਸਾਰਾ ਪਿੰਡ ਕਾਂਗਰਸੀ। ਦੋ ਵਾਰੀ ਤੁਸੀਂ ਟਿਕਟ ਦੇ ਕੇ ਰਾਜਕੁਮਾਰ ਚੱਬੇਵਾਲ ਨੂੰ ਭੇਜਿਆ, ਇਹਨਾਂ ਪਿੰਡਾਂ ਨੇ ਸੌ ਪਰਸੈਂਟ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਇਆ ਕਾਂਗਰਸ ਹੋਣ ਦੇ ਨਾਲ। ਮੈਂ ਸਿਰਫ ਇੱਕ ਗੱਲ ਕਹਿਣੀ, ਕੋਈ ਵਿਅਕਤੀ ਵੱਡਾ ਨਹੀਂ ਹੁੰਦਾ, ਨਾ ਸਰਕਾਰਾਂ ਵੱਡੀਆਂ ਹੁੰਦੀਆਂ ਨੇ, ਕਈ ਆਏ ਕਈ ਗਏ, ਲੋਕ ਵੱਡੇ ਹੁੰਦੇ ਨੇ। ਤੁਸੀਂ ਵੱਡੇ ਆ, ਤੁਸੀਂ ਜਿਹਨਾਂ ਨੇ ਫੈਸਲਾ ਕਰਨਾ। ਅੱਜ ਜੇ ਕਾਂਗਰਸ ਦਾ ਕੈਂਡੀਡੇਟ ਜਿਹੜਾ ਗਰੀਬ ਪਰਿਵਾਰ ਚੋਂ ਲੈ ਕੇ ਆਏ ਆ, ਅਗਰ ਉਹ ਐਮਐਲਏ ਬਣ ਜਾਏਗਾ ਤਾਂ ਕੋਈ ਇਤਰਾਜ਼ ਹੈ? ਇਹ ਤੁਹਾਡੇ ਨਾਲ ਹੀ ਨਾਰਾ ਨਾਰੂ ਨੰਗਲ ਪਿੰਡ ਦਾ ਉਮੀਦਵਾਰ ਹੈ, ਨਾਲ ਨੇ ਬੋਲਣਾ ਹੈ। ਮੈਂ ਤਾਂ ਸ਼ਰਮਾ ਜੀ ਇੱਕ ਬੇਨਤੀ ਕਰਨੀ ਹੈ, ਇਹ ਪਿੰਡ ਵਾਸੀਆਂ ਨੇ, ਸਾਰੇ ਪਿੰਡ ਵਾਸੀਆਂ ਨੇ, ਜਿਹੜੇ ਕਿ ਕਾਂਗਰਸ ਦੀ ਜਿੰਦ ਜਾਨ ਹੈ, ਇਹਨਾਂ ਦੇ ਕਹਿਣ ਤੇ ਮੈਂ ਰਾਣਾ ਜੀ ਨੂੰ ਰਿਕੁਐਸਟ ਕੀਤੀ, ਸਾਡੇ ਇੰਚਾਰਜ ਨੇ।
ਸਾਡੇ ਹਰਮਨ ਪਿਆਰੇ ਨੇਤਾ ਸਰਦਾਰ ਚਰਨਜੀਤ ਸਿੰਘ ਚੰਨੀ ਜੀ, ਐਕਸ ਸੀਐਮ, ਮੈਂਬਰ ਪਾਰਲੀਮੈਂਟ ਜਲੰਧਰ ਤੋਂ, ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸੀਨੀਅਰ ਆਗੂ ਸ਼੍ਰੀ ਅਲੋਕ ਜੀ, ਅਲੋਕ ਸ਼ਰਮਾ ਜੀ, ਉਹਨਾਂ ਦੇ ਨਾਲ ਸਾਡੇ ਇਸ ਚੋਣ ਦੇ ਇੰਚਾਰਜ ਪੰਜਾਬ ਦੇ ਸੀਨੀਅਰ ਆਗੂ ਸਰਦਾਰ ਗੁਰਜੀਤ ਸਿੰਘ ਰਾਣਾ ਜੀ, ਔਰ ਜਿਨ੍ਹਾਂ ਦੀ ਉਂਗਲੀ ਫੜ ਕੇ ਅੱਜ ਮੈਂ ਪਾਰਟੀ ਦੇ ਵਿੱਚ ਨੁਮਾਇੰਦੇ ਦੇ ਤੌਰ ਤੇ ਆਪ ਜੀ ਦੇ ਸਾਹਮਣੇ ਖੜਾ, ਔਰ ਪਵਨ ਆਦੀਆ ਜੀ, ਭੈਣ ਇੰਦੂ ਬਾਲਾ ਜੀ ਔਰ ਹੋਰ ਬਹੁਤ ਸਾਰੇ ਦਰਜਾ ਬਾ ਦਰਜਾ ਪਾਰਟੀ ਦੇ ਅਹੁਦੇਦਾਰ ਸਾਹਿਬਾਨ, ਮੇਰਾ ਭਰਾ ਵਿਸ਼ਵਨਾਥ ਬੰਟੀ ਜੀ, ਆਪ ਸਭ ਨੂੰ ਨਾਲ ਮੈਂ ਮਾਤਾਵਾਂ, ਭੈਣਾਂ, ਬਜ਼ੁਰਗ ਕਿ ਆਪ ਸਭ ਨੇ ਇੰਨਾ ਅੱਛਾ ਹੁੰਗਾਰਾ ਮੈਨੂੰ ਪਿਛਲੇ ਕੁਝ ਦਿਨਾਂ ਦੇ ਵਿੱਚ ਦਿੱਤਾ ਹੈ ਔਰ ਖਾਸ ਕਰਕੇ ਭੈਣਾਂ ਵੱਲੋਂ ਮੈਨੂੰ ਭਰਪੂਰ ਆਸ਼ੀਰਵਾਦ ਦਿੱਤਾ ਹੈ। ਮੈਂ ਆਪ ਜੀ ਦਾ ਬਹੁਤ ਮਸ਼ਕੂਰ ਹਾਂ। ਔਰ ਮੈਂ ਮੇਰਾ ਕੋਈ ਨਵਾਂ ਨਹੀਂ ਹੈ, ਇੱਥੋਂ ਦੋ ਚਾਰ ਕਿਲੋਮੀਟਰ ਪਰੇ ਨਾਰੂ ਨੰਗਲ ਪਿੰਡ ਹੈ ਮੇਰਾ, ਉੱਥੇ ਦੇ ਅਸੀਂ ਜੰਮਪਲ ਹਾਂ ਔਰ ਹੁਸ਼ਿਆਰਪੁਰ ਦੇ ਵਿੱਚ ਬਾਕੀ ਪੜ੍ਹਾਈ ਕਰਕੇ ਮੈਂ ਪਿਛਲੇ ਸਤਾਈ ਸਾਲ ਤੋਂ ਉੱਥੇ ਵਕਾਲਤ ਕਰ ਰਿਹਾ ਔਰ ਆਪ ਜੀ ਦੇ ਆਸ਼ੀਰਵਾਦ ਦੇ ਨਾਲ ਜ਼ਿਲ੍ਹਾ ਪ੍ਰਧਾਨ ਬਣਨ ਦਾ ਵੀ ਮੈਨੂੰ ਮੌਕਾ ਮਿਲਿਆ ਔਰ ਸਮਾਜ ਦੀ ਸੇਵਾ ਕਰਨ ਦਾ ਮੌਕਾ ਮਿਲਿਆ ਔਰ ਅੱਜ ਮੈਂ ਆਪ ਜੀ ਦੇ ਵਿੱਚ ਖੜਾ ਔਰ ਮੇਰੀ ਪ੍ਰੇਰਣਾ ਜੋ ਇੰਡੀਅਨ ਨੈਸ਼ਨਲ ਕਾਂਗਰਸ ਦੇ ਵਿੱਚ ਜੁਆਇਨ ਕਰਕੇ ਪਾਰਟੀ ਦੇ ਵਿੱਚ ਜਿਹੜਾ ਮੇਰਾ ਕੰਮ ਕਰਨ ਦਾ ਫੈਸਲਾ ਹੈ, ਉਹ ਮਾਨਯੋਗ ਦੋ ਸ਼ਖਸੀਅਤਾਂ ਹਨ ਜਿਨ੍ਹਾਂ ਤੋਂ ਮੈਂ ਪ੍ਰਭਾਵਿਤ ਹੋ ਕੇ ਫੈਸਲਾ ਲਿਆ। ਪਹਿਲੇ ਮਾਨਯੋਗ ਸ਼੍ਰੀ ਰਾਹੁਲ ਗਾਂਧੀ ਜੀ, ਜਿਨ੍ਹਾਂ ਨੇ ਸੰਵਿਧਾਨ ਦੀ ਰੱਖਿਆ ਲਈ, ਇਸ ਦੇਸ਼ ਦੇ ਸੈਕੂਲਰ ਢਾਂਚੇ ਦੀ ਰੱਖਿਆ ਲਈ, ਲੋਕਤੰਤਰ ਦੀ ਰੱਖਿਆ ਲਈ ਔਰ ਭਾਈਚਾਰਾ ਕਿਵੇਂ ਬਣਾ ਕੇ ਰੱਖਣਾ ਹੈ ਔਰ ਸਮਾਜਿਕ ਨਿਆਂ, ਹਾਸ਼ੀਆਗਤ ਸਮਾਜ ਅਤੇ ਘੱਟ ਗਿਣਤੀ ਸਮਾਜ ਦੇ ਲੋਕਾਂ ਦੇ ਹੱਕਾਂ ਦੀ ਰੱਖਿਆ ਕਿਸ ਤਰੀਕੇ ਨਾਲ ਕਰਨੀ ਹੈ, ਉਹਨਾਂ ਨੇ ਇਸ ਦਾ ਮੁਜ਼ਾਹਰਾ ਪਿਛਲੇ ਕੁਝ ਸਾਲਾਂ ਦੇ ਵਿੱਚ ਬਹੁਤ ਹੀ ਪਰਪੱਕ ਰੂਪ ਦੇ ਵਿੱਚ ਕਰਕੇ ਦਿਖਾਇਆ। ਉਹਨਾਂ ਨੇ ਸਿਰਫ ਪਾਰਲੀਮੈਂਟ ਵਿੱਚ ਗੱਲ ਨਹੀਂ ਰੱਖੀ, ਉਹਨਾਂ ਨੇ ਸਿਰਫ ਪ੍ਰੈਸ ਵਿੱਚ ਗੱਲ ਨਹੀਂ ਰੱਖੀ, ਉਹ ਇਹਨਾਂ ਮੁੱਦਿਆਂ ਨੂੰ ਲੈ ਕੇ ਸੜਕਾਂ ਤੇ ਵੀ ਉਤਰੇ ਔਰ ਪੂਰੇ ਦੇਸ਼ ਦੀਆਂ ਯਾਤਰਾਵਾਂ ਕਰਕੇ ਬਾਰ-ਬਾਰ ਸੰਵਿਧਾਨ ਦੀ ਆਧਾਰਿਤ ਵਿਵਸਥਾ ਨੂੰ ਕਾਇਮ ਰੱਖਣ ਦਾ ਹੋਕਾ ਦਿੱਤਾ। ਔਰ ਦੂਸਰੀ ਸ਼ਖਸੀਅਤ ਸਰਦਾਰ ਚਰਨਜੀਤ ਸਿੰਘ ਚੰਨੀ ਜੀ, ਜਿਨ੍ਹਾਂ ਦੇ ਤਿੰਨ ਮਹੀਨੇ ਦੇ ਕਾਰਜਕਾਲ ਦੇ ਵਿੱਚ ਹਜ਼ਾਰਾਂ ਐਸੇ ਕੰਮ ਹੋ ਗਏ ਜਿਹੜੇ ਕਿ ਬਹੁਤ ਸਾਲਾਂ ਤੋਂ ਲੋਕ ਇੰਤਜ਼ਾਰ ਕਰ ਰਹੇ ਸੀ। ਸਭ ਤੋਂ ਵੱਡੀ ਜਿਹੜੀ ਇੰਪੋਰਟੈਂਟ ਗੱਲ ਮੈਨੂੰ ਅੱਛੀ ਲੱਗੀ ਔਰ ਉਹਦੇ ਨਾਲ ਸਾਰੇ ਸਮਾਜ ਦਾ ਜਿਹੜਾ ਵੱਡੇ ਪੱਧਰ ਤੇ ਫਾਇਦਾ ਹੋਇਆ, ਸਾਡਾ ਗਰੀਬ ਸਮਾਜ ਲਾਲ ਲਕੀਰ ਦੇ ਅੰਦਰ ਰਹਿੰਦਾ ਔਰ ਉਸ ਲਾਲ ਲਕੀਰ ਦੇ ਚਾਰ ਚਾਰ ਪੰਜ ਪੰਜ ਮਰਲੇ ਦੇ ਮਕਾਨਾਂ ਦੇ ਉਹਨਾਂ ਕੋਲ ਮਾਲਕੀ ਤੱਕ ਨਹੀਂ ਹੈ।
ਉਹਦੀ ਮਾਲਕੀ ਕਾਇਮ ਕਰਨ ਵਾਸਤੇ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਹੁਕਮ ਕੀਤਾ ਔਰ ਇਹਨਾਂ ਜ਼ਮੀਨਾਂ ਦੇ ਸਾਨੂੰ ਮਾਲਕ ਬਣਾਉਣ ਦਾ ਪ੍ਰਬੰਧ ਕੀਤਾ ਔਰ ਹੁਕਮ ਜਾਰੀ ਕੀਤਾ। ਲੇਕਿਨ ਬੜੀ ਦੁੱਖ ਵਾਲੀ ਗੱਲ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਬਣਨ ਤੋਂ ਬਾਅਦ ਅੱਜ ਉਸ ਉਸ ਵੱਲ ਉਸ ਕੰਮ ਨੂੰ ਨੇਪਰੇ ਚੜਾਉਣ ਵਾਸਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ।
ਜਲੰਧਰ ਚੰਨੀ, ਸਰਦਾਰ ਚਰਨਜੀਤ ਸਿੰਘ ਚੰਨੀ।
ਪਰਮ ਸਤਿਕਾਰਯੋਗ ਸਾਡੇ ਸੈਕਟਰੀ ਇੰਚਾਰਜ ਸ਼੍ਰੀ ਅਲੋਕ ਸ਼ਰਮਾ ਜੀ, ਬਹੁਤ ਹੀ ਸਤਿਕਾਰਯੋਗ ਰਾਣਾ ਗੁਰਜੀਤ ਸਿੰਘ ਜੀ, ਅਰੋੜਾ ਸਾਹਿਬ ਜੀ, ਪਵਨ ਆਦੀਆ ਜੀ, ਹੋਰ ਸਾਰੇ ਲੀਡਰ ਸਾਹਿਬਾਨ, ਸਤਿਕਾਰਯੋਗ ਬਜ਼ੁਰਗੋ, ਬੀਬੀਓ, ਭੈਣੋ ਤੇ ਭਰਾਵੋ, ਮੈਂ ਤੁਹਾਡਾ ਬੜਾ ਧੰਨਵਾਦੀ ਹਾਂ। ਬੜੀ ਗਰਮ ਜੋਸ਼ੀ ਦੇ ਨਾਲ ਤੁਸੀਂ ਪਿੰਡ ਦੇ ਵਿੱਚ ਸਾਡਾ ਸਵਾਗਤ ਕੀਤਾ ਹੈ, ਬਾਜੇ ਗਾਜਿਆਂ ਦੇ ਨਾਲ ਬੀਬੀਆਂ ਨੇ ਫੁੱਲਾਂ ਦੀ ਵਰਖਾ ਕੀਤੀ। ਮੈਨੂੰ ਵੈਸੇ ਨਾ ਉਹ ਗੇਂਦੇ ਤੋਂ ਅਲਰਜੀ ਹੈ, ਪਰ ਬੀਬੀਆਂ ਦਾ ਪਿਆਰ ਇੰਨਾ ਸੀ ਮੈਂ ਭੁੱਲ ਹੀ ਗਿਆ, ਮੈਂ ਪੈਰਾਂ ਵਿੱਚ ਹੱਥ ਲਾਈ ਗਿਆ ਮੈਂ ਕਿਸੇ, ਪਰ ਮੈਂ ਇਹ ਨਹੀਂ ਕਿਹਾ ਵੀ ਨਾ ਗੇਰੋ ਬੀਬੀ। ਹੁਣ ਮੇਰੇ ਧੱਫੜ ਜੇ ਪੈ ਗਏ, ਪਰ ਮੈਨੂੰ ਖੁਸ਼ੀ ਬਹੁਤ ਮਹਿਸੂਸ ਹੋ ਰਹੀ, ਤੁਸੀਂ ਬਹੁਤ ਪਿਆਰ ਦਿੱਤਾ, ਤੁਹਾਡੇ ਸਾਰਿਆਂ ਨੂੰ ਮੱਥਾ ਟੇਕਦਾ। ਵੱਡੀ ਗਿਣਤੀ 'ਚ ਬੀਬੀਆਂ ਆਈਆਂ। ਰਣਜੀਤ ਕੁਮਾਰ ਜੀ, ਇੰਨੀਆਂ ਬੀਬੀਆਂ ਨਾਲ ਤਾਂ ਆਪਾਂ ਦਿੱਲੀ ਜਿੱਤ ਗਏ ਜੀ। ਇਹ ਤਾਂ ਆਪਾਂ ਨੇ ਚੱਬੇ ਵਾਲੇ ਜਿੱਤਣਾ ਹੈ। ਤੁਹਾਡਾ ਬਹੁਤ ਧੰਨਵਾਦ। ਕਹਿੰਦੇ ਮਾਂ ਦੀਆਂ ਅਸੀਸਾਂ ਤਖਤ ਬਿਠਾਵਣ ਬਖਸ਼ਣ ਮੁਲਕ ਜਗੀਰੀ। ਜੋ ਵੀ ਮਿਲਦਾ ਮਾਵਾਂ ਦੇ, ਭੈਣਾਂ ਦੇ ਅਸ਼ੀਰਵਾਦ ਦੇ ਨਾਲ ਇਹਨਾਂ ਦੇ ਚਰਨਾਂ 'ਚੋਂ ਮਿਲਦਾ ਤੇ ਇਹਨਾਂ ਦਾ ਆਸ਼ੀਰਵਾਦ ਹਮੇਸ਼ਾ ਫਲਦਾ। ਸੋ ਮੈਂ ਧੰਨਵਾਦੀ ਹਾਂ ਕਿ ਬੜੀ ਗਿਣਤੀ 'ਚ ਬੀਬੀਆਂ ਆਈਆਂ, ਪਰ ਮੈਂ ਹੁਣ ਤੁਹਾਡੇ ਹਜ਼ਾਰ ਰੁਪਏ ਵਾਲੀ ਗੱਲ ਨਹੀਂ ਕਰਨੀ। ਧੋਖਾ ਦੇ ਗਏ, ਕਹਿੰਦੇ ਜੀ ਹਜ਼ਾਰ ਰੁਪਇਆ ਮਹੀਨਾ ਦਊਗੇ। ਬੀਬੀਆਂ ਨੇ ਸੋਚਿਆ ਚੱਲ ਚੁੱਲ੍ਹਾ ਚੌਂਕਾ ਹੀ ਚੱਲੇ ਕਰੂਗਾ, ਹਜ਼ਾਰ ਹਜ਼ਾਰ ਰੁਪਇਆ ਮਹੀਨਾ ਆਉਣਾ, ਪਾ ਦਿਓ ਇਹਨਾਂ ਨੂੰ ਵੋਟ। ਲੇਕਿਨ ਬਾਅਦ ਚ ਇੱਥੇ ਆਏ ਹੀ ਨਹੀਂ। ਫੇਰ ਵੋਟਾਂ ਆ ਗਈਆਂ, ਫੇਰ ਕਹਿੰਦੇ ਜੀ ਹੁਣ ਦਊਂਗੇ, ਬਾਈ ਇਲੈਕਸ਼ਨ ਆ ਗਿਆ, ਫੇਰ ਨਹੀਂ ਦਿੱਤੇ। ਐਤਕੀ ਪਾਰਲੀਮੈਂਟ 'ਚ ਆਪਣੇ ਵਾਲਾ ਝੁੱਡੂ ਭਗਵੰਤ ਮਾਨ ਕਹਿੰਦਾ ਜੀ ਗਿਆਰਾਂ ਸੌ ਦਊਂਗੇ। ਲੈ ਹੁਣ ਗਿਆਰਾਂ ਸੌ ਵੀ ਨਹੀਂ ਆਇਆ। ਜੇ ਹੁਣ ਆ ਗਿਆ ਤਾਂ ਉਹਨੇ ਕਹਿ ਦੇਣਾ ਮੈਂ ਬਾਰਾਂ ਸੌ ਦਊਂਗਾ, ਦੇਣਾ ਹੋਣਾ ਕੁਝ ਨਹੀਂ ਪਿਆ। ਪਰ ਜੇ ਹੁਣ ਤੁਹਾਡੇ ਤੇ ਮਹੱਲੇ 'ਚ ਆ ਗਏ ਨਾ, ਤਾਂ ਉਸੇ ਝਾੜੂ ਨਾਲ ਕੁੱਟਣੇ ਆ। ਕਹਿ ਦਾਦੇ ਮੰਗਾਉਣੇ ਜਾਤਾ, ਕਹਿੰਦੇ ਸੀ ਗਿਆਰਾਂ ਸੌ ਰੁਪਇਆ ਮਹੀਨਾ ਦਊਂਗੇ, ਦਿੱਤਾ ਇੱਕ ਵੀ ਨਹੀਂ। ਸਾਡਾ ਪੈਂਤੀ ਪੈਂਤੀ ਹਜ਼ਾਰ ਹੋਇਆ ਖੜਾ।
ਧੋਖਾ ਦੇ ਕੇ ਬਹੁਤ ਤਰੀਕੇ ਦੇ ਨਾਲ ਔਰ ਸਰਕਾਰ ਬਣਾ ਕੇ ਬੈਠ ਗਏ। ਲੁੱਟਣ ਤੋਂ ਇਲਾਵਾ ਕੋਈ ਕੰਮ ਨਹੀਂ। ਭਗਵੰਤ ਮਾਨ ਨੂੰ ਮੁੱਖ ਮੰਤਰੀ ਬਣਾਇਆ ਲੋਕਾਂ ਨੇ, ਵੋਟਾਂ ਨਾਲ ਇਹਨਾਂ ਨੂੰ ਲੱਦ ਦਿੱਤਾ। ਆਮ ਆਦਮੀ ਪਾਰਟੀ ਨੂੰ ਇੰਨੀਆਂ ਵੋਟਾਂ ਪਈਆਂ, ਬੜਾ ਮਾਣ ਦਿੱਤਾ, ਸਤਿਕਾਰ ਦਿੱਤਾ, ਪਰ ਤੁਸੀਂ ਦੇਖ ਲਓ ਬੰਦੇ ਨੇ ਸ਼ਰਾਬ 'ਚ ਰੋਲਤਾ ਸਾਰਾ ਕੁਝ। ਇੱਕ ਸ਼ਰਾਬ ਪਰੇ ਕਾਬੂ ਨਹੀਂ ਕਰ ਪਾਇਆ। ਐਡਾ ਬੜਾ ਮਾਣ ਆਦਰ ਦਿੱਤਾ ਹੋਇਆ, ਸਵੇਰੇ ਹੀ ਪੀ ਲੈਂਦਾ, ਰਾਤ ਤੱਕ ਉਹਦੇ ਸਰੂਰ 'ਚ ਰਹਿੰਦਾ। ਕੋਈ ਕੰਮ ਪੰਜਾਬ ਦਾ ਨਹੀਂ ਕੀਤਾ। ਨੁਕਸਾਨ ਹੋਇਆ ਪੰਜਾਬ ਦਾ ਪਿਛਲੇ ਤਿੰਨ ਸਾਲਾਂ ਦੇ ਵਿੱਚ ਔਰ ਲਗਾਤਾਰ ਨੁਕਸਾਨ ਹੋ ਰਿਹਾ ਹੈ ਤੇ ਇਸ ਬੰਦੇ ਨੂੰ ਕੋਈ ਸੋਚ ਨਹੀਂ ਹੈ, ਕੋਈ ਕੰਮ ਕੀਤਾ ਹੀ ਨਹੀਂ, ਇੱਕੋ ਕੰਮ ਕੀਤਾ ਬਸ, ਦੂਸਰਾ ਵਿਆਹ ਕਰਾਇਆ, ਪਹਿਲਾਂ ਵਾਲੀ ਘਰ ਵਾਲੀ ਛੱਡਤੀ। ਸੱਭਿਆਚਾਰੇ ਵਿਗਾੜਤਾ। ਜਿੰਨੇ ਆਮ ਆਦਮੀ ਵਾਲੇ ਵਿਆਹ ਕਰਾਈ ਜਾਂਦੇ ਆ, ਕੋਈ ਪਹਿਲੀ ਨੂੰ ਛੱਡ ਦਿੰਦਾ, ਕੋਈ ਦੂਜੀ ਨੂੰ ਛੱਡ ਦਿੰਦਾ। ਹੁਣ ਤਾਂ ਕਈ ਵਾਰ ਨਾ ਸ਼ਰਾਬ ਕਈ ਆਪਣੇ ਵੀ ਪਿੰਡਾਂ ਦੇ ਵਿੱਚ ਕਹਿੰਦੇ ਵੀ ਮੈਂ ਭਗਵੰਤ ਮਾਨ ਵਾਲੀ ਕਰੂੰਗਾ, ਉਹ ਕਹਿੰਦੀ ਖੜ ਜਾ ਮੈਂ ਤੈਨੂੰ ਸਿੱਧਾ ਕਰਦੀ ਭੂਖ ਨਾਲ। ਹਲ ਸੱਭਿਆਚਾਰੇ ਵਿਗਾੜਤਾ ਇਹਨਾਂ ਨੇ। ਦੱਸੋ ਕਿਹੜਾ ਕੰਮ ਕਰਿਆ? ਆ ਆਪਣਾ ਰਾਜਕੁਮਾਰ ਚੱਬੇਵਾਲ, ਕਾਂਗਰਸ ਪਾਰਟੀ ਨੇ ਇਹਨੂੰ ਇੰਨਾ ਮਾਣ ਦਿੱਤਾ, ਤਿੰਨ ਵਾਰ ਐਮਐਲਏ ਬਣਾਇਆ, ਐਮਪੀ ਦੀ ਵੀ ਪਿਛਲੀ ਵਾਰ ਟਿਕਟ ਦਿੱਤੀ। ਹੁਣ ਡਿਪਟੀ ਲੀਡਰ ਸੀਗਾ ਸਾਡਾ ਵਿਧਾਨ ਸਭਾ ਦੇ ਵਿੱਚ, ਇਹਦੀ ਸੁਣਵਾਈ ਪੂਰੀ ਸੀ। ਜਦ ਮੈਂ ਮੁੱਖ ਮੰਤਰੀ ਬਣਿਆ, ਮੈਂ ਇਹਨੂੰ ਬੁਲਾ ਕੇ ਪੰਦਰਾਂ ਕਰੋੜ ਰੁਪਇਆ ਦਿੱਤੇ ਹਲਕੇ ਵਾਸਤੇ, ਜਿਹੜੇ ਇਹਨੇ ਇੱਥੇ ਆ ਕੇ ਵੰਡੇ। ਮੈਂ ਕਿਹਾ ਜੋ ਮਰਜ਼ੀ ਕਰਾ ਲੈ, ਤੂੰ ਜਿੱਤਣਾ ਚਾਹੀਦਾ। ਮੈਂ ਦੋ ਤਿੰਨ ਵਾਰ ਇਹਦੇ ਆਇਆ ਵੀ ਇੱਥੇ, ਇਹਦੇ ਘਰ ਵੀ ਆਇਆ, ਲੇਕਿਨ ਉਹ ਇਹਦੇ ਕਰਪਸ਼ਨ ਜਿਹਦੇ ਕੇਸ ਕੱਢ ਲਏ। ਉਹ ਕਹਿੰਦੇ ਜਾਂ ਤਾਂ ਇੱਧਰ ਨੂੰ ਆ ਜਾ ਫਿਰ ਜਾਂ ਇੱਧਰ ਨੂੰ ਚਲੇ ਜਾ। ਮੈਂ ਇੰਨੇ 'ਚ ਡਰ ਗਿਆ। ਮੇਰੇ ਖਿਲਾਫ ਤਿੰਨ ਸਾਲ ਹੋ ਗਏ ਇਹਨਾਂ ਨੂੰ ਫਿਰਦਿਆਂ ਨੂੰ, ਵਿਜੀਲੈਂਸ ਵਾਲਿਆਂ ਨੂੰ, ਹੋਰ ਜਿੰਨੇ ਵੀ ਏਜੰਸੀਆਂ, ਸਭ ਨੇ ਜ਼ੋਰ ਲਾ ਲਿਆ, ਲੇਕਿਨ ਆਪਾਂ ਆਪਣੇ ਦੀਨ ਦੇ ਪੱਕੇ, ਆਪਣੀ ਪਾਰਟੀ ਦੇ ਪੱਕੇ ਖੜੇ ਆ, ਆਪਣੀਆਂ ਲੱਤਾਂ ਨੂੰ ਤਕੜੇ ਕਰਕੇ ਖੜੇ ਆ, ਆਪਣੇ ਪਿੰਡੇ ਪਰ ਸਹਿ ਲਿਆ, ਲੇਕਿਨ ਆਪਣਾ ਦੀਨ ਨਹੀਂ ਬਦਲਿਆ। ਆਪਣਾ ਜੋ ਵਾਅਦਾ ਪਾਰਟੀ ਦੇ ਨਾਲ ਹੈ, ਜਿਹੜੀ ਪਾਰਟੀ ਨੇ ਖੜਾ ਕੀਤਾ ਉਹਨੂੰ ਛੱਡਿਆ ਨਹੀਂ। ਮੈਨੂੰ ਵੀ ਬਥੇਰੀਆਂ ਆਫਰਾਂ ਹੋਈਆਂ, ਲੇਕਿਨ ਆ ਥੋੜੇ ਜਿਹੇ ਲਾਲਚ ਵਿੱਚ ਆ ਗਿਆ, ਥੋੜੇ ਜਿਹੇ ਡਰ ਚ ਆ ਗਿਆ, ਛੱਡ ਕੇ ਹੋ ਗਿਆ। ਇਹ ਤਿਲਕਣਬਾਜ਼ੀ ਹੁੰਦੀ ਹੈ ਰਾਜਨੀਤੀ। ਜਿਹੜਾ ਤਿਲਕ ਗਿਆ ਤਿਲਕ ਗਿਆ, ਉਹਨੂੰ ਲੱਗਦਾ ਕਿ ਮੈਂ ਐਮਪੀ ਬਣ ਗਿਆ, ਲੇਕਿਨ ਮੁੜ ਕੇ ਲੋਕਾਂ ਨੇ ਪੁੱਛਣਾ ਕੋਈ ਨਹੀਂ ਹੈ। ਆ ਤਾਂ ਹੁਣ ਗਰਮਜੋਸ਼ੀ ਜੀ ਚ ਬਾਅਦ ਦੇ ਵਿੱਚ ਕਿਸੇ ਨੇ ਨਹੀਂ ਉਹਨੂੰ ਪੁੱਛਣਾ, ਕਿਉਂਕਿ ਇਹਦੇ ਵਿੱਚ ਇੱਕ ਵਿਸ਼ਵਾਸ ਹੀ ਹੁੰਦਾ, ਜਿਹੜਾ ਵਿਸ਼ਵਾਸ ਤੋੜ ਗਿਆ ਤੋੜ ਗਿਆ, ਇੱਕ ਵਾਰ ਫਿਰ ਨਹੀਂ ਲੋਕ ਮੂੰਹ ਲਾਉਂਦੇ। ਇਹਨੇ ਵਿਸ਼ਵਾਸ ਤੋੜਤਾ, ਇਹਨੇ ਪਾਰਟੀ ਨੂੰ ਧੋਖਾ ਦਿੱਤਾ ਹੈ, ਪਾਰਟੀ ਦੀ ਪਿੱਠ ਵਿੱਚ ਛੁਰਾ ਮਾਰਿਆ, ਦੁਆਬੇ ਨੂੰ ਬਦਨਾਮ ਕੀਤਾ, ਦਲਿਤ ਵਰਗ ਨੂੰ ਬਦਨਾਮ ਕਰਤਾ ਕਿ ਜੀ ਯਾਰ ਇਹ ਤਾਂ ਡਰ ਜਾਂਦੇ ਆ, ਇਹ ਤਾਂ ਪਾਰਟੀ ਛੱਡ ਕੇ ਚਲੇ ਜਾਂਦੇ ਆ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਇਹ ਤੁਸੀਂ ਦੇਖੋ ਕਿ ਜੇ ਹੁਣ ਤੂੰ ਐਮਪੀ ਬਣ ਗਿਆ ਭਾਈ, ਕਿਸੇ ਹੋਰ ਨੌਜਵਾਨ ਮੁੰਡੇ ਨੂੰ ਮੌਕਾ ਦੇ ਦੇ। ਹੋਰ ਕੀ ਇੱਥੇ ਚੱਬੇਵਾਲ ਕੋਈ ਨੌਜਵਾਨ ਮੁੰਡਾ ਹੀ ਨਹੀਂ ਹੈ ਜਾਂ ਕੁੜੀ ਨਹੀਂ ਹੈ ਜਿਹਨੂੰ ਟਿਕਟ ਨਹੀਂ ਦੇ ਸਕਦੇ? ਉਹਦੀ ਭਰਜਾਈ ਵੀ ਮੰਗਦੀ ਸੀ, ਉਹਦਾ ਭਾਈ ਵੀ ਮੰਗਦਾ ਸੀ ਟਿਕਟ, ਕਿਸੇ ਪਰ ਵਿਸ਼ਵਾਸ ਨਹੀਂ ਕਰਿਆ, ਆਪਣੇ ਮੁੰਡੇ ਨੂੰ ਦੇ ਦਿੱਤੀ ਟਿਕਟ। ਪਰਿਵਾਰਵਾਦ ਦੇਖੋ ਤੁਸੀਂ, ਬਣ ਗਿਆ ਹੁਣ ਹੋਰਾਂ ਨੂੰ ਵੀ ਮੌਕਾ ਦੇ। ਮੈਂ ਐਮਪੀ ਬਣਿਆ ਜਲੰਧਰ ਤੋਂ, ਉੱਥੇ ਇੱਕ ਸੀਟ ਖਾਲੀ ਹੋ ਗਈ। ਮੈਨੂੰ ਕਹਿੰਦੇ ਜੀ ਤੁਸੀਂ ਆਪਣੇ ਮੁੰਡੇ ਨੂੰ ਲੜਾਓ। ਮੈਂ ਪਹਿਲੇ ਦਿਨ ਹੀ ਹੱਥ ਜੋੜਤੇ, ਮੈਂ ਕਿਹਾ ਵੀ ਆਹ ਗੱਲ ਨਹੀਂ ਹੋਣਾ, ਕਿਸੇ ਡਿਜ਼ਰਵਿੰਗ ਵਰਕਰ ਨੂੰ ਟਿਕਟ ਦਿਓ। ਲੇਕਿਨ ਇਹਨਾਂ ਨੇ ਆਪਣੇ ਮੁੰਡੇ ਨੂੰ ਦਿੱਤੀ। ਮੈਂ ਤੁਹਾਨੂੰ ਅੱਜ ਬੇਨਤੀ ਕਰਨ ਆਇਆ ਕਿ ਇਹੋ ਜਿਹੇ ਬੰਦਿਆਂ ਤੋਂ ਆਪਾਂ ਨੂੰ ਬਚਣਾ ਪੈਣਾ। ਇਹ ਸਾਡੀ ਕੌਮ ਨੂੰ ਬਦਨਾਮ ਕਰ ਰਹੇ। ਆਮ ਆਦਮੀ ਪਾਰਟੀ ਵਾਲੀ ਦੁਸ਼ਮਣ ਜਮਾਤ ਹੈ ਦਲਿਤ ਵਰਗ ਦੀ, ਕਿਸਾਨੀ ਦੀ। ਤੁਸੀਂ ਦੱਸੋ ਮੈਨੂੰ, ਜਦ ਵੋਟਾਂ ਆਉਂਦੀਆਂ ਕਹਿ ਦਿੰਦੇ ਜੀ ਡਿਪਟੀ ਮੁੱਖ ਮੰਤਰੀ ਦਲਿਤ ਬਣਾਉਂਗੇ। ਪਹਿਲੀ ਵਾਰ ਵੋਟਾਂ ਲੈ ਕੇ ਜੀ ਲੋਕਾਂ ਨੂੰ ਲੱਗਿਆ ਕਿ ਐਤਕੀ ਦਲਿਤ ਮੁੱਖ ਮੰਤਰੀ ਡਿਪਟੀ ਮੁੱਖ ਮੰਤਰੀ ਬਣੂਗਾ, ਨਹੀਂ ਬਣਾਇਆ। ਫਿਰ ਪਾਰਲੀਮੈਂਟ ਦੀ ਇਲੈਕਸ਼ਨ ਆਈ, ਫਿਰ ਜਲੰਧਰ ਆ ਕੇ ਕਹਿ ਗਿਆ ਕਿ ਐਤਕੀ ਬਣਾਉਂਗੇ, ਫਿਰ ਨਹੀਂ ਬਣਾਇਆ। ਹੁਣ ਵੋਟਾਂ ਆ ਗਈਆਂ, ਫੇਰ ਕਹਿ ਦੇਣਗੇ, ਲੇਕਿਨ ਦਲਿਤਾਂ ਨੂੰ ਇਹਨਾਂ ਨੇ ਕੁਝ ਦੇਣਾ ਨਹੀਂ। ਤਿੰਨ ਵਾਰ ਕੇਜਰੀਵਾਲ, ਦੋ ਵਾਰ ਪ੍ਰਧਾਨ ਮੰਤਰੀ ਅਨਾਉਂਸ ਕਰ ਗਿਆ ਕਿ ਆਦਮਪੁਰ ਦਾ ਜਿਹੜਾ ਹਵਾਈ ਅੱਡਾ ਉਹਦਾ ਨਾਮ ਗੁਰੂ ਰਵਿਦਾਸ ਜੀ ਦੇ ਨਾਮ ਤੇ ਰੱਖਾਂਗੇ, ਲੇਕਿਨ ਫੇਰ ਨਹੀਂ ਰੱਖਿਆ। ਮੈਂ ਪਾਰਲੀਮੈਂਟ ਦੇ ਵਿੱਚ ਬੋਲਿਆ, ਮੈਂ ਕਿਹਾ ਜੀ ਤੁਸੀਂ ਕਹਿ ਕੇ ਆਏ ਹੋ ਕਿ ਅਸੀਂ ਆਦਮਪੁਰ ਦੇ ਹਵਾਈ ਅੱਡੇ ਦਾ ਨਾਮ ਗੁਰੂ ਰਵਿਦਾਸ ਜੀ ਦੇ ਨਾਮ ਤੇ ਰੱਖਾਂਗੇ।
ਸਰ ਪੱਟੀ ਸਾਹਿਬ, ਇੱਕ ਮਿੰਟ, ਪਿੰਡ ਜੰਡੋਲੀ ਦੇ ਵਿੱਚ ਚੋਣ ਕੰਪੇਨ ਦੌਰਾਨ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੈਂ ਅੱਜ ਚੱਬੇਵਾਲ ਹਲਕੇ ਦੇ ਵਿੱਚ ਕਾਂਗਰਸ ਪਾਰਟੀ ਲਈ ਕੰਪੇਨ ਕਰਨ ਆਇਆ।
ਅੱਜ ਚੱਕ ਦੋ ਉੱਪਰ।
ਬਹੁਤ ਬੜਾ ਹੁੰਗਾਰਾ ਲੋਕਾਂ ਨੇ ਦਿੱਤਾ ਹੈ। ਲੋਕਾਂ ਨੇ ਬਾਜੇ ਗਾਜੇ ਦੇ ਨਾਲ ਸਵਾਗਤ ਕੀਤਾ, ਫੁੱਲਾਂ ਦੀ ਵਰਖਾ ਕੀਤੀ ਸਾਰੇ ਸਾਡੇ ਲੀਡਰ ਸਾਹਿਬਾਨ ਤੇ ਮੈਂ ਧੰਨਵਾਦੀ ਹਾਂ। ਬਹੁਤ ਵੱਡਾ ਉਤਸ਼ਾਹ ਲੋਕਾਂ ਵਿੱਚ ਦੇਖਣ ਨੂੰ ਮਿਲਿਆ ਤੇ ਵੱਡੀ ਜਿੱਤ ਵੱਲ ਕਾਂਗਰਸ ਇੱਥੇ ਵਧ ਰਹੀ ਹੈ।
ਚੰਨੀ ਸਾਹਿਬ, ਆਪਾਂ ਓਵਰਆਲ ਚਾਰ ਸੀਟਾਂ ਦੀ ਗੱਲ ਕਰੀਏ ਤਾਂ ਬਹੁਤ ਸਾਰੇ ਲੋਕਾਂ ਦੇ ਵਿੱਚ ਇਹ ਵੀ ਕਹਿੰਦੇ ਫਿਕਸਿੰਗ ਹੈ ਜੀ, ਦੋ ਜਗ੍ਹਾ ਤੇ ਕਾਂਗਰਸ ਜਿੱਤੂਗੀ, ਦੋ ਜਗ੍ਹਾ ਤੇ ਆਮ ਆਦਮੀ ਪਾਰਟੀ ਜਿੱਤੂਗੀ।
ਚੰਨੀ ਸਾਹਿਬ
ਕਿਉਂ ਲੋਕਾਂ ਦੇ ਵਿੱਚ ਇਹ ਵਿਚਾਰ ਆ ਰਿਹਾ ਜੀ?
ਵੀਰਾ ਜੀ, ਆਮ ਆਦਮੀ ਨਾਲ ਸਾਡੀ ਕਦੇ ਫਿਕਸਿੰਗ ਨਹੀਂ ਹੋਣੀ, ਨਾ ਅਸੀਂ ਕਰੀਏ ਇਹਨਾਂ ਦੇ ਨਾਲ। ਅਸੀਂ ਇਹਨਾਂ ਨੂੰ ਚਾਰੇ ਜਗ੍ਹਾ ਤੇ ਹਰਾਣਾ ਆ, ਠੋਕ ਕੇ ਹਰਾਣਾ।
ਉਹ ਤਾਂ ਕਹਿੰਦੇ ਆ, ਚੱਬੇਵਾਲ ਸਾਹਿਬ ਕਹਿੰਦੇ ਵੀ ਇੱਥੋਂ ਜਿਹੜੀ ਜ਼ਮਾਨਤ ਜ਼ਬਤ ਕਰਦੇ ਆ, ਪਹਿਲੇ ਦੂਜੇ ਲਈ ਲੜੀ ਜਾਣ, ਵੱਖਰੀ ਗੱਲ ਹੈ, ਦੂਸਰੇ ਤੀਸਰੇ ਨੰਬਰ ਤੇ।
ਹਾਂ, ਮੈਂ ਤਾਂ ਮੈਂ ਤਾਂ ਆਪ ਕਹਿੰਦਾ ਚੱਬੇਵਾਲ ਜਿਹੜਾ ਹੈਗਾ ਰਾਜਕੁਮਾਰ, ਉਹਦੇ ਮੁੰਡੇ ਦੀ ਜ਼ਮਾਨਤ ਜ਼ਬਤ ਹੋਣੀ, ਉਹੀ ਗੱਲ ਤੁਸੀਂ ਕਹਿ ਰਹੇ ਹੋ।
ਚੰਨੀ ਸਾਹਿਬ, ਤੁਸੀਂ ਦੱਸਿਆ ਕਿ ਪਰਿਵਾਰਵਾਦ ਦੀ ਤੁਸੀਂ ਗੱਲਬਾਤ ਕੀਤੀ ਹੈ ਕਿ ਜਦੋਂ ਤੁਹਾਡੇ ਮੁੰਡੇ ਨੂੰ ਵੀ ਆਫਰ ਆਈ ਸੀ ਜਲੰਧਰ ਤੋਂ, ਤੁਸੀਂ ਮਨਾ ਕਰਤਾ ਗਿਆ ਕਿ ਡਿਜ਼ਰਵਿੰਗ ਇਹ ਜਿਹੜਾ ਵਰਕਰ ਆ ਉਹਨੂੰ ਦਿੱਤੀ ਜਾਵੇ, ਤਾਂ ਤੁਸੀਂ ਵੀ ਪੈਰਾਸ਼ੂਟ ਰਾਹੀਂ ਇੱਥੇ ਕੈਂਡੀਡੇਟ ਕਿਉਂ ਉਤਾਰਿਆ?
ਚੰਨੀ ਸਾਹਿਬ ਇੱਕ
ਤੁਹਾਨੂੰ ਡੇਢ ਪੌਣੇ ਦੋ ਲੱਖ ਦੇ ਵਿੱਚੋਂ ਕੋਈ ਡਿਜ਼ਰਵਿੰਗ ਲੱਗਿਆ ਨਹੀਂ ਜੀ?
ਨਹੀਂ, ਇਹ ਜਿਹੜਾ ਕੈਂਡੀਡੇਟ ਹੈ ਸਾਡਾ, ਇਹਦੀ ਬੈਕਗ੍ਰਾਉਂਡ ਹੈ ਜਿਹੜੀ ਅੰਬੇਦਕਰੀ ਹੈ। ਇਹ ਅੰਬੇਦਕਰ ਦੀ ਆਈਡੀਓਲੋਜੀ ਦੇ ਨਾਲ ਮਿਲ ਕੇ ਚੱਲਦਾ ਹੈ, ਇਸ ਕਰਕੇ ਅਸੀਂ ਇਹਨੂੰ ਪ- ਪਾਰਟੀ ਨੇ ਚੁਣਿਆ।
ਚੰਨੀ ਸਾਹਿਬ, ਇੱਕ ਰਾਜਾ ਵੜਿੰਗ ਦੀ ਵੀਡੀਓ ਵਾਇਰਲ ਹੋਇਆ ਜਿਹਦੇ ਵਿੱਚ ਉਹ ਪੰਜਾਹ ਹਜ਼ਾਰ ਰੁਪਈਆ ਦੇਣ ਦਾ ਗੱਲ ਕਰ ਰਹੇ ਤੇ ਡਬਲ ਪੈਸੇ ਕਰਨ ਦੀ।
ਮੈਂ ਦੇਖਿਆ ਨਹੀਂ ਵੀਰੇ, ਵੀਡੀਓ ਦੇਖਿਆ ਨਹੀਂ।
ਸਰ ਜੀ, ਤੁਸੀਂ ਪਰਿਵਾਰਵਾਦ ਦੀ ਗੱਲ ਕੀਤੀ ਹੈ, ਰਾਜਾ ਵੜਿੰਗ ਜੀ ਦੀ ਘਰਵਾਲੀ ਨੂੰ।
ਮੈਂ ਸਭ ਤੋਂ ਪਹਿਲਾਂ ਤੁਹਾਨੂੰ ਇੱਕ ਗੱਲ ਬੇਨਤੀ ਕਰਨਾ ਚਾਹੁੰਦਾ ਕਿ ਚੱਬੇਵਾਲ ਕਾਂਗਰਸ ਦੀ ਪੁਰਾਣੀ ਸੀਟ ਹੈ ਤੇ ਕਾਂਗਰਸ ਇੱਥੇ ਤੇ ਅੱਜ ਵੀ ਮਜ਼ਬੂਤ ਹੈ। ਚੱਬੇਵਾਲ ਹੈ ਜਿਹੜਾ ਉਹ ਭੁਲੇਖਾ ਪਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਮੈਂ ਕਾਂਗਰਸ 'ਚ ਦੁਬਾਰੇ ਮੁੜ ਆਉਣਾ ਤੇ ਕਾਂਗਰਸੀ ਮੈਨੂੰ ਵੋਟ ਪਾਉਣ। ਕਾਂਗਰਸ ਭਾਈ ਹੁਣ ਤੈਨੂੰ ਕਦੇ ਨਹੀਂ ਲੈਂਦੀ। ਕਾਂਗਰਸ ਤੇਰੇ ਵਰਗੇ ਜਿਨ੍ਹਾਂ ਨੇ ਪਿੱਠ ਛੁਰਾ ਮਾਰਿਆ ਕਾਂਗਰਸ ਦੇ, ਉਹਨਾਂ ਦੀ ਕੋਈ ਗਾਹਕ ਨਹੀਂ ਹੈ। ਅਸੀਂ ਕਾਂਗਰਸ 'ਚ ਦੁਬਾਰੇ ਉਹਨੂੰ ਨਹੀਂ ਲਵਾਂਗੇ। ਪਹਿਲਾਂ ਤਾਂ ਮੈਂ ਇਹ ਗੱਲ ਕਲੀਅਰ ਕਰ ਦੇਣਾ ਚਾਹੁੰਦਾ। ਦੂਸਰਾ, ਉਹਦਾ ਭਾਈ ਵੀ ਵੋ- ਮੰਗਦਾ ਸੀ, ਉਹਦੀ ਭਰਜਾਈ ਵੀ ਮੰਗਦੀ ਸੀ, ਉਹਨਾਂ ਪਰ ਵੀ ਵਿਸ਼ਵਾਸ ਨਹੀਂ ਕਰਿਆ, ਇੱਥੇ ਕਿਸੇ ਪਰ ਵਿਸ਼ਵਾਸ ਨਹੀਂ ਕਰਿਆ, ਆਪਣੇ ਮੁੰਡੇ ਨੂੰ ਟਿਕਟ ਦਿੱਤੀ ਹੈ। ਤੀਸਰਾ, ਇਸ ਚੱਬੇਵਾਲ ਦੀ ਡਿਵੈਲਪਮੈਂਟ ਵਾਸਤੇ ਜਦ ਮੈਂ ਮੁੱਖ ਮੰਤਰੀ ਬਣਿਆ, ਇਹ ਮੈਂ ਪੰਦਰਾਂ ਕਰੋੜ ਰੁਪਈਆ ਤਿੰਨ ਮਹੀਨੇ 'ਚ ਭੇਜਿਆ ਤੇ ਬਹੁਤ ਸਾਰੀਆਂ ਸੜਕਾਂ ਨਵੀਆਂ ਬਣਾਈਆਂ ਤੇ ਚੌੜੀਆਂ ਕੀਤੀਆਂ। ਕਾਂਗਰਸ ਪਾਰਟੀ ਨੇ ਇੱਥੇ ਬਹੁਤ ਜ਼ਿਆਦਾ ਡਿਵੈਲਪਮੈਂਟ ਕਰਾਈ ਹੈ। ਚੱਬੇਵਾਲ ਰਾਜਕੁਮਾਰ ਦੀ ਡਿਵੈਲਪਮੈਂਟ ਨਹੀਂ ਸੀ, ਇਹ ਕਾਂਗਰਸ ਪਾਰਟੀ ਨੇ ਡਿਵੈਲਪਮੈਂਟ ਕੀਤੀ ਹੈ। ਅੱਗੇ ਨੂੰ ਵੀ ਅਸੀਂ ਇੱਥੇ ਡਿਵੈਲਪਮੈਂਟ ਕਰਾਉਣਾ ਚਾਹੁੰਦੇ ਹਾਂ ਤੇ ਵੱਡੇ ਮਾਰਜਨ ਤੇ ਕਾਂਗਰਸ ਪਾਰਟੀ ਨੂੰ ਲੋਕ ਜਿਤਾਉਣ ਨੂੰ ਤਿਆਰ ਬੈਠੇ ਹੈ। ਤੇ ਮੈਂ ਲੋਕਾਂ ਨੂੰ ਅਪੀਲ ਕਰਦਾ ਕਿ ਜਿਨ੍ਹਾਂ ਨੇ ਗੁਰੂ ਰਵਿਦਾਸ ਨੂੰ ਧੋਖਾ ਦਿੱਤਾ ਹੈ, ਜਿਨ੍ਹਾਂ ਨੇ ਦਲਿਤ ਸਮਾਜ ਨੂੰ ਧੋਖਾ ਦਿੱਤਾ, ਕਈ ਵਾਰ ਕਹਿ ਲਿਆ ਕਿ ਡਿਪਟੀ ਸੀਐਮ ਦਲਿਤ ਬਣਾਵਾਂਗੇ, ਲੇਕਿਨ ਆਮ ਆਦਮੀ ਪਾਰਟੀ ਨੇ ਅੱਜ ਤੱਕ ਬਣਾਇਆ ਨਹੀਂ। ਕਈ ਵਾਰ ਕਹਿ ਲਿਆ ਬੀਜੇਪੀ ਤੇ ਆਮ ਆਦਮੀ ਪਾਰਟੀ ਨੇ ਕਿ ਗੁਰੂ ਰਵਿਦਾਸ ਜੀ ਦੇ ਨਾਮ ਤੇ ਇੱਥੇ ਦੇ ਆਦਮਪੁਰ ਏਅਰਪੋਰਟ ਦਾ ਨਾਮ ਰੱਖਾਂਗੇ, ਲੇਕਿਨ ਅੱਜ ਤੱਕ ਰੱਖਿਆ ਨਹੀਂ। ਦਲਿਤ ਸਮਾਜ ਨਾਲ ਹਮੇਸ਼ਾ ਇਹਨਾਂ ਨੇ ਧੋਖਾ ਕੀਤਾ ਹੈ। ਐਸੀ ਇਸੇ ਤਰ੍ਹਾਂ ਬੀਬੀਆਂ ਨਾਲ ਇਹਨਾਂ ਨੇ ਧੋਖਾ ਕੀਤਾ। ਪਹਿਲਾਂ ਕਹਿੰਦੇ ਹਜ਼ਾਰ ਰੁਪਈਆ ਮਹੀਨਾ ਦਾ ਇਹ ਕਰਾਂਗੇ, ਫੇਰ ਕਹਿੰਦੇ ਲਓ ਜੀ ਹੁਣ ਗਿਆਰਾਂ ਸੌ ਕਰ ਦਾਂਗੇ। ਕਰਿਆ ਕਰਾਇਆ ਕੁਛ ਨਹੀਂ। ਪੰਜਾਹ ਪਰਸੈਂਟ ਆਬਾਦੀ ਬੀਬੀਆਂ ਦੀ ਹੈ। ਦਲਿਤ ਸਮਾਜ ਚੱਬੇਵਾਲ ਦੇ ਵਿੱਚ ਹਮੇਸ਼ਾ ਅੱਗੇ ਰਿਹਾ ਤੇ ਹਮੇਸ਼ਾ ਉਹਨਾਂ ਦਾ ਅਸੀਂ ਸਤਿਕਾਰ ਕੀਤਾ ਹੈ, ਲੇਕਿਨ ਇਹਨਾਂ ਨੇ ਹਮੇਸ਼ਾ ਉਹਨਾਂ ਨਾਲ ਧੋਖਾ ਕੀਤਾ। ਅੱਜ ਜਿਸ ਤਰੀਕੇ ਦੇ ਨਾਲ ਕਿਸਾਨੀ ਦੀ ਲੁੱਟ ਮਾਰ ਤੇ ਕੁੱਟ ਮਾਰ ਹੋ ਰਹੀ ਹੈ, ਉਹਦੇ ਵਾਸਤੇ ਬੀਜੇਪੀ ਔਰ ਆਮ ਆਦਮੀ ਪਾਰਟੀ ਦੋਨੋਂ ਜ਼ਿੰਮੇਵਾਰ ਹੈ। ਅਸੀਂ ਦੋਨਾਂ ਦਾ ਵਿਰੋਧ ਕਰਦੇ ਹਾਂ। ਕਿਸਾਨਾਂ ਦੇ ਨਾਲ ਅਸੀਂ ਖੜ੍ਹੇ ਹਾਂ, ਮੰਡੀਆਂ ਵਿੱਚ ਵੀ ਜਾਂਦੇ ਹਾਂ ਤੇ ਕਿਸਾਨਾਂ ਦੀ ਗੱਲ ਮੈਂ ਹਰ ਪੱਧਰ ਤੇ ਕਰਦਾ। ਕੱਲ੍ਹ ਨੂੰ ਮੇਰੀ ਕਮੇਟੀ ਦੀ ਮੀਟਿੰਗ ਹੈ, ਜਿਹਦੇ ਵਿੱਚ ਮੈਂ ਚੇਅਰਮੈਨ ਹੈ ਐਗਰੀਕਲਚਰ, ਫੂਡ ਪ੍ਰੋਸੈਸਿੰਗ ਤੇ ਐਨੀਮਲ ਹਸਬੈਂਡਰੀ ਕਮੇਟੀ। ਉਹਦੇ 'ਚ ਮੈਂ ਅਫਸਰਾਂ ਨੂੰ ਬੁਲਾਇਆ, ਉਹਦੇ ਵਿੱਚ ਪੰਜਾਬ ਬਾਰੇ ਜਿਹੜੀ ਕਿਸਾਨਾਂ ਦੀ ਲੁੱਟ ਹੋ ਰਹੀ ਹੈ, ਉਹਦੇ ਬਾਰੇ ਗੱਲ ਕਰਾਂਗਾ।
ਅੱਜ ਵੀ ਕਿਸਾਨਾਂ ਤੇ ਬਠਿੰਡਾ ਦੇ ਵਿੱਚ ਸਵੇਰੇ ਤੜਕਸਾਰ ਜਿਹੜਾ ਲਾਠੀ ਚਾਰਜ ਕਰ ਦਿੱਤਾ ਗਿਆ, ਉਹ ਝੋਨੇ ਦੀ ਖਰੀਦ ਨਹੀਂ ਹੋ ਰਹੀ ਸੀ ਉੱਥੇ ਜੀ।
ਭਗਵੰਤ ਮਾਨ ਬੀਜੇਪੀ ਸਰਕਾਰ ਦਾ ਹੱਥ ਠੋਕਾ ਬਣਿਆ ਹੋਇਆ, ਉਹਨਾਂ ਦੀ ਭੋਡੀ ਭੇਡ ਬਣਿਆ ਹੋਇਆ, ਉਹਨਾਂ ਦੇ ਕਹਿਣ ਤੇ ਸਾਰਾ ਕੁਝ ਕਰਦਾ ਹੈ। ਕਿਸਾਨਾਂ ਦੇ ਉੱਤੇ ਜਿਹੜਾ ਲਾਠੀ ਚਾਰਜ ਹੋਇਆ, ਉਹਦੀ ਅਸੀਂ ਸਖਤ ਨਿੰਦਾ ਕਰਦੇ ਹਾਂ ਔਰ ਅਸੀਂ ਕਿਸਾਨਾਂ ਦੇ ਨਾਲ ਖੜ੍ਹੇ ਹਾਂ। ਧੰਨਵਾਦ, thank you.